ਨਵੇਂ ਸਾਲ ਦੇ ਮੌਕੇ ਦੇ ਉੱਤੇ ਹਰ ਇੱਕ ਸਿੱਖ ਨੂੰ ਇੱਕ ਦੂਜੇ ਨੂੰ ਵਧਾਈ ਦਿੰਦੇ ਹੋਏ ਜਦੋਂ ਇਹ ਸੁਣਦੇ ਹਾਂ ਤਾਂ ਬਹੁਤ ਜ਼ਿਆਦਾ ਮਨ ਨੂੰ ਠੇਸ ਪਹੁੰਚਦੀ ਹੈ, ਕਿਉਂਕਿ ਇਸ ਦਿਨ ਸਾਡੇ ਉੱਤੇ ਬਹੁਤ ਵੱਡਾ ਭਾਰੀ ਤਸ਼ੱਦਦ ਹੋਇਆ। ਉਹ ਤਸ਼ੱਦਦ ਕੀ ਸੀ? ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਭਾਈ ਗੁਰਦੇਵ ਸਿੰਘ ਜੀ ਕਾਉਂਕੇ ਨੂੰ ਇੱਕ ਜਨਵਰੀ ਨੂੰ ਕੋਹ ਕੋਹ ਕੇ, ਬੰਦ ਬੰਦ ਕੱਟ ਕੇ ਭਾਈ ਮਨੀ ਸਿੰਘ ਦੇ ਵਾਰਸ ਦੀ ਤਰਜਮਾਨੀ ਦੇ ਉੱਤੇ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਅਤੇ ਉਹਨਾਂ ਦੀ ਲਾਸ਼ ਨੂੰ ਟੋਟੇ-ਟੋਟੇ ਕਰਕੇ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਗਿਆ।
ਸਿੱਖ ਸੰਘਰਸ਼ ਦੀ ਜਾਣਕਾਰੀ ਅਤੇ ਪੰਥ ਪੰਜਾਬ ਦੀ ਹਰ ਖਬਰ ਲਈ ਹੁਣੇ ਸਬਸਕ੍ਰਾਈਬ ਕਰੋ Punjab bulara ਅਤੇ ਬੈਲ ਆਈਕਨ ਨੂੰ ਦਬਾ ਦਿਓ।
ਜਥੇਦਾਰ ਗੁਰਦੇਵ ਸਿੰਘ ਕਾਉਂਕੇ ਦਾ ਜਨਮ ਪਿੰਡ ਕਾਉਂਕੇ ਨੇੜੇ ਜਗਰਾਉਂ 'ਚ ਹੋਇਆ। ਉਹ ਬਚਪਨ ਤੋਂ ਹੀ ਨਿਤਨੇਮੀ ਤੇ ਬਾਣੀ ਪੜ੍ਹਨ ਦੀ ਲਗਨ ਵਾਲੇ ਸਨ। ਉਹਨਾਂ ਨੇ ਦਮਦਮੀ ਟਕਸਾਲ ਤੋਂ ਸੰਥਿਆ ਕੀਤੀ ਅਤੇ ਉਸ ਤੋਂ ਬਾਅਦ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਥਾਪੇ ਗਏ। ਦਾ ਵਾਰਸ ਬਣ ਕੇ ਅਕਾਲ ਤਖਤ ਸਾਹਿਬ ਦੇ ਉੱਤੇ ਨਿਧੜਕ ਫੈਸਲੇ ਕੀਤੇ ਜੋ ਸਰਕਾਰ ਨੂੰ ਚੁਭਣ ਲੱਗੇ ਅਤੇ ਉਸ ਤੋਂ ਬਾਅਦ ਉਹ ਪੁਲਿਸ ਦੀ ਅੱਖ ਵਿੱਚ ਰੜਕਣ ਲੱਗੇ ਅਤੇ ਜਥੇਦਾਰ ਸਾਹਿਬ ਉਸ ਤੋਂ ਬਾਅਦ ਆਪਣੇ ਪਿੰਡ ਆ ਕੇ ਕਾਉਂਕੇ ਕਲਾਂ ਵਿੱਚ ਟਿਕ ਗਏ ਅਤੇ ਉੱਥੇ ਹਰ ਰੋਜ਼ ਸਵੇਰੇ ਕਥਾ ਕਰਿਆ ਕਰਦੇ ਸਨ। ਵੀਹ ਦਸੰਬਰ ਉੱਨੀ ਸੌ ਬਾਨਵੇਂ ਨੂੰ ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਉਸ ਤੋਂ ਬਾਅਦ ਫਿਰ ਉਹਨਾਂ ਨੂੰ ਜਲਦੀ ਰਿਹਾਅ ਕਰ ਦਿੱਤਾ ਗਿਆ, ਪਰ ਪੱਚੀ ਦਸੰਬਰ ਉੱਨੀ ਸੌ ਬਾਨਵੇਂ ਨੂੰ ਫਿਰ ਅੰਮ੍ਰਿਤ ਵੇਲੇ ਪੁਲਿਸ ਨੇ ਜਥੇਦਾਰ ਸਾਹਿਬ ਦੇ ਘਰ ਨੂੰ ਘੇਰਾ ਪਾ ਲਿਆ। ਪਤਾ ਲੱਗਾ ਕਿ ਜਥੇਦਾਰ ਸਾਹਿਬ ਗੁਰੂ ਘਰ ਦੇ ਵਿੱਚ ਕਥਾ ਕਰਨ ਗਏ ਹੋਏ ਹਨ ਅਤੇ ਪੁਲਿਸ ਨੇ ਉੱਥੇ ਪਹੁੰਚ ਕੇ ਵੀ ਗੁਰਦੁਆਰਾ ਸਾਹਿਬ ਨੂੰ ਘੇਰਾ ਪਾ ਲਿਆ ਅਤੇ ਜਥੇਦਾਰ ਜੀ ਨੂੰ ਉੱਥੋਂ ਆਪਣੇ ਅੰਡਰ ਲੈ ਲਿਆ ਅਤੇ ਜਥੇਦਾਰ ਜੀ ਨੇ ਕਿਹਾ ਕਿ ਆਸਾ ਦੀ ਵਾਰ ਦੇ ਭੋਗ ਤੋਂ ਬਾਅਦ ਉਹ ਘਰ ਜਾਣਗੇ ਅਤੇ ਪੁਲਿਸ ਦੀ ਹਾਜ਼ਰੀ ਵਿੱਚ ਉਹ ਘਰ ਗਏ ਅਤੇ ਪ੍ਰਸ਼ਾਦਾ ਛਕਿਆ, ਪੁਲਿਸ ਦੀ ਗੱਡੀ ਵਿੱਚ ਬੈਠ ਗਏ। ਪਿੰਡ ਵਾਸੀ ਤੇ ਹੋਰ ਸੰਗਤ ਵੀ ਰੋਹ ਦੇ ਵਿੱਚ ਆ ਗਈ ਅਤੇ ਜਥੇਦਾਰ ਸਾਹਿਬ ਨੇ ਸਾਰੀ ਸੰਗਤ ਨੂੰ ਸ਼ਾਂਤ ਕੀਤਾ। ਪਰਿਵਾਰ ਦਾ ਕਹਿਣਾ ਸੀ ਕਿ ਜਿਵੇਂ ਉਹਨਾਂ ਨੂੰ ਕੋਈ ਅੰਦਰੋਂ ਅਹਿਸਾਸ ਹੋਇਆ ਹੋਵੇ ਕਿ ਹੁਣ ਉਹ ਵਾਪਸ ਘਰ ਨਹੀਂ ਆਉਣਗੇ, ਜੋ ਸੱਚ ਹੋਇਆ। ਅਤੇ ਦੱਸਦੇ ਹਨ ਕਿ ਉਸ ਸਮੇਂ ਦੇ ਜ਼ਾਲਮ ਅਤੇ ਬੁੱਚੜ ਕਿਸਮ ਦੇ ਅਫਸਰ ਸਵਰਨ ਕੋਟਨੇ ਨੇ ਬਹੁਤ ਭਾਰੀ ਤਸ਼ੱਦਦ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਭਾਈ ਗੁਰਦੇਵ ਸਿੰਘ ਕਾਉਂਕੇ ਦੇ ਉੱਤੇ ਕੀਤਾ ਅਤੇ ਉਹਨਾਂ ਨੂੰ ਬਹੁਤ ਵਹਿਸ਼ੀਆਨੇ ਤਰੀਕੇ ਦੇ ਨਾਲ ਟਾਰਚਰ ਕਰ ਕਰਕੇ ਉਹਨਾਂ ਨੂੰ ਕਈ ਦਿਨਾਂ ਤੱਕ ਜ਼ਖਮੀ ਹਾਲਤ ਦੇ ਵਿੱਚ ਬਹੁਤ ਜ਼ਿਆਦਾ ਜ਼ੁਲਮ ਅਤੇ ਤਸ਼ੱਦਦ ਦੇ ਨਾਲ ਉਹਨਾਂ ਦਾ ਜੋ ਸਮਾਂ ਕੱਟਿਆ ਅਤੇ ਜਿਸ ਤੋਂ ਬਾਅਦ ਅਖੀਰ ਉਹਨਾਂ ਨੂੰ ਉਹਨਾਂ ਦੀ ਦਲੇਰੀ ਨੂੰ ਨਾ ਸਹਾਰਦੇ ਹੋਏ ਪੁਲਿਸ ਨੇ ਭਾਈ ਮਨੀ ਸਿੰਘ ਦੀ ਤਰਜਮਾਨੀ ਦੇ ਉੱਤੇ ਭਾਈ ਸ਼ਹੀਦ ਗੁਰਦੇਵ ਸਿੰਘ ਕਾਉਂਕੇ ਦੇ ਬੰਦ-ਬੰਦ ਕੱਟ ਕੇ ਬਿਆਸ ਦਰਿਆ ਦੇ ਵਿੱਚ ਰੋੜ੍ਹ ਦਿੱਤਾ ਗਿਆ ਅਤੇ ਜੋ ਅੱਜ ਤੱਕ ਉਹਨਾਂ ਦਾ ਇੰਨੇ ਸਾਲਾਂ ਦੇ ਵਿੱਚ ਕੋਈ ਇਨਸਾਫ ਨਹੀਂ ਮਿਲਿਆ। ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਪਰ ਸਭ ਨੇ ਲਾਰੇ ਲਾਏ, ਪਰ ਗੁਰਦੇਵ ਸਿੰਘ ਕਾਉਂਕੇ ਜੀ ਦਾ ਅੱਜ ਤੱਕ ਕਦੇ ਉਹਨਾਂ ਦੇ ਕੋਈ ਕੇਸ ਮੁੜ ਕੇ ਓਪਨ ਨਹੀਂ ਹੋਇਆ ਅਤੇ ਨਾ ਹੀ ਕੋਈ ਇਨਸਾਫ ਮਿਲਿਆ। ਸੋ ਸਾਨੂੰ ਨਵਾਂ ਸਾਲ ਮਨਾਉਣ ਤੋਂ ਪਹਿਲਾਂ, ਇੱਕ ਦੂਜੇ ਨੂੰ ਨਵੇਂ ਸਾਲ ਦੀਆਂ ਵਧਾਈਆਂ ਦੇਣ ਤੋਂ ਪਹਿਲਾਂ ਜ਼ਰੂਰ ਉਸ ਮਹਾਨ ਸਿੰਘ ਸਾਹਿਬ ਨੂੰ ਯਾਦ ਕਰ ਲੈਣਾ ਦਿੱਤਾ ਜਾਂਦਾ, ਜਿਨ੍ਹਾਂ ਨੇ ਸਾਡੇ ਲਈ ਬਹੁਤ ਕੁਛ ਜ਼ੁਲਮ ਸਹਿਆ ਅਤੇ ਇੱਕ ਵੱਡੀ ਜਿਹੜੀ ਸੇਧ ਸੀ ਉਹ ਕੌਮ ਨੂੰ।
ਸਿੱਖ ਸੰਘਰਸ਼ ਦੀ ਜਾਣਕਾਰੀ ਅਤੇ ਪੰਥ ਪੰਜਾਬ ਦੀ ਹਰ ਖਬਰ ਲਈ ਹੁਣੇ ਸਬਸਕ੍ਰਾਈਬ ਕਰੋ Punjab bulara ਅਤੇ ਬੈਲ ਆਈਕਨ ਨੂੰ ਦਬਾ ਦਿਓ।